ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਾਡਲ ਟਾਊਨ 1, ਮਾਡਲ ਟਾਊਨ 2 ਦੇ ਨਿਵਾਸੀ ਨਸ਼ਿਆਂ ਦੇ ਖਿਲਾਫ ਇਕਜੁੱਟ ਹੋ ਕੇ ਇਹ ਸਹੁੰ ਖਾਂਦੇ ਹਾਂ ਕਿ ਅਸੀਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਦੇ ਪਹਿਰੇਦਾਰ ਬਣ ਕੇ ਕੰਮ ਕਰਾਂਗੇ। ਅਸੀਂ ਆਪਣੇ ਪਿੰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗੇ। ਅਸੀਂ ਕਿਸੇ ਨਸ਼ਾ ਤਸਕਰ ਨੂੰ ਪਿੰਡ ਵਿੱਚ ਵੜਨ ਨਹੀਂ ਦੇਵਾਂਗੇ। ਸਾਡੇ ਪਿੰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗੇ। ਜਿਨ੍ਹਾਂ ਨੂੰ ਲੋੜ ਹੋਵੇਗੀ, ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ ਨਸ਼ਾ ਤਸਕਰ ਦੀ ਖੁਦ ਵੀ ਜ਼ਮਾਨਤ ਨਹੀਂ ਕਰਾਵਾਂਗੇ ਅਤੇ ਪਿੰਡ ਦੇ ਕਿਸੇ ਹੋਰ ਵਿਅਕਤੀ ਨੂੰ ਵੀ ਜ਼ਮਾਨਤ ਦੇਣ ਤੋਂ ਰੋਕਾਂਗੇ। ਅਸੀਂ ਸਾਰਾ ਪਿੰਡ ਮਿਲ ਕੇ ਆਪਣੇ ਪਿੰਡ ਨੂੰ ਨਸ਼ਾ ਮੁਕਤ ਬਣਾਵਾਂਗੇ। ਬੋਲੇ ਸੋ ਨਿਹਾਲ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦੀ। ਅਤੇ ਹੁਣ ਮੈਂ ਬੇਨਤੀ ਕਰਦਾ ਮੇਰੇ ਵੀਰ ਤੋਂ ਹਲਕਾ ਕੋਆਰਡੀਨੇਟਰ ਸੰਦੀਪ ਸਿੰਘ ਜੀ ਦੁੱਗਾ, ਉਹ ਤੁਹਾਨੂੰ ਹੈਲਪਲਾਈਨ ਨੰਬਰ ਤੁਹਾਡੇ ਨਾਲ ਸਾਂਝਾ ਕਰਨਗੇ ਅਤੇ ਤੁਹਾਡੇ ਸਾਰਿਆਂ ਦਾ
ਮਾਡਲ ਟਾਊਨ 1 ਤੇ ਮਾਡਲ ਟਾਊਨ 2 ਦੀ ਸਮੂਹ ਸਾਧ ਸੰਗਤ, ਮੰਚ ਤੇ ਬਿਰਾਜਮਾਨ ਐਸਡੀਐਮ ਸਾਹਿਬ, ਐਸਐਚਓ ਸਾਹਿਬ ਤੇ ਸ਼੍ਰੀ ਅਮਨ ਅਰੋੜਾ ਜੀ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹਨਾਂ ਦੀ ਟੀਮ, ਦੋਨੇ ਪਿੰਡਾਂ ਦੇ ਸਰਪੰਚ, ਪੰਚ ਸਾਹਿਬਾਨ, ਮੈਂ ਆਪ ਸਭ ਦਾ ਦਿਲੋਂ ਧੰਨਵਾਦ ਕਰਦਾ ਕਿ ਆਪ ਪੰਜਾਬ ਸਰਕਾਰ ਦੀ ਇਹ ਮੁਹਿੰਮ ਯੁੱਧ ਨਸ਼ਿਆਂ ਦੇ ਵਿਰੁੱਧ ਵਿੱਚ ਆਪਣਾ ਯੋਗਦਾਨ ਪਾਉਣ ਲਈ ਗੁਰਦੁਆਰਾ ਸਾਹਿਬ ਦੇ ਹਦੂਦ ਵਿੱਚ ਇਕੱਠੇ ਹੋਏ ਹੋ। ਤੇ ਨਾਲ ਮੈਂ ਬਾਕੀ ਬੁਲਾਰੇ ਵੀ ਦੱਸ ਕੇ ਗਏ ਨੇ ਕਿ ਇਹ ਇੱਕ ਬਹੁਤ ਵੱਡਾ ਕੋਹੜ ਹੈ। ਜੇਕਰ ਇਸ ਨੂੰ ਆਪਾਂ ਨਿਜਾਤ ਪਾਉਣਾ ਚਾਹੁੰਦੇ ਆ ਤਾਂ ਇਕੱਲਾ ਪ੍ਰਸ਼ਾਸਨ ਜਾਂ ਪੁਲਿਸ ਪ੍ਰਸ਼ਾਸਨ ਕੁਝ ਨਹੀਂ ਕਰ ਸਕਦਾ, ਤੁਹਾਡੇ ਸਾਥ ਦੀ ਲੋੜ ਹੈ। ਇਹ ਕੈਂਪ ਲਾਉਣ ਦਾ ਜਾਂ ਇੱਥੇ ਇਕੱਠੇ ਹੋਣ ਦਾ ਵੀ ਇਹੀ ਮਕਸਦ ਹੈ ਕਿ ਆਪਾਂ ਰਲ ਮਿਲ ਕੇ ਸਾਥ ਦਈਏ ਜੇ ਜ਼ਿਆਦਾ ਨਹੀਂ ਤਾਂ ਆਪਾਂ ਘੱਟੋ ਘੱਟ ਆਪਣੇ ਪਿੰਡ ਨੂੰ, ਤਕਰੀਬਨ ਦੇਖਿਆ ਜਾਵੇ ਜੇ ਪੰਜਾਬ ਦੇ ਵਿੱਚ 12,000 ਤੋਂ ਉੱਪਰ ਪਿੰਡ ਹੈ, ਜੇਕਰ ਆਪਾਂ ਅਹਿਦ ਲੈਤਾ ਹੈ ਤਾਂ ਆਪਣੇ ਪਿੰਡ ਨੂੰ ਹੀ ਆਪਾਂ ਨਸ਼ਾ ਰਹਿਤ ਕਰ ਦਈਏ ਤਾਂ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੋਊਗੀ, ਬਹੁਤ ਵੱਡਾ ਕਦਮ ਹੋਵੇਗਾ ਕਿ ਅਸੀਂ ਇੱਕ ਮਾਣ ਮਹਿਸੂਸ ਕਰਾਂਗੇ। ਮਤਲਬ ਕਿਤੇ ਵੀ ਖੜ ਕੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਸਾਡਾ ਪਿੰਡ ਪੂਰੇ ਪੰਜਾਬ ਦੇ ਵਿੱਚੋਂ ਨਸ਼ਾ ਮੁਕਤ ਹੋ ਚੁੱਕਿਆ ਹੈ। ਇਸ ਦਾ ਸਾਥ ਜੇਕਰ ਤੁਸੀਂ ਸਾਥ ਦਿਓਗੇ ਤਾਂ ਹੀ ਇਹ ਹੋ ਸਕਦਾ ਹੈ। ਇਸ ਵਿੱਚ ਕੋਈ ਸੰਗ ਸ਼ਰਮ ਨਹੀਂ। ਜੇਕਰ ਕਿਸੇ ਦਾ ਬੱਚਾ ਇਸ ਕੋਹੜ ਦੀ, ਇਸ ਦਲਦਲ ਦੇ ਵਿੱਚ ਫਸਿਆ ਹੋਇਆ ਹੈ, ਤਾਂ ਉਹ ਅੱਗੇ ਆ ਕੇ ਉਹਦਾ ਨਾਮ ਮੈਡੀਕਲ ਜੋ ਟੀਮ ਆ ਉਹਨਾਂ ਨੂੰ ਦੇਵੇ, ਪੁਲਿਸ ਪ੍ਰਸ਼ਾਸਨ ਨੂੰ ਦੇਵੇ, ਤੇ ਉੱਤੇ ਜੋ ਵੀ ਮਤਲਬ ਜਿਸ ਤਰ੍ਹਾਂ ਦਾ ਵੀ ਉਹਦਾ ਇਲਾਜ ਹੈ, ਜਿਵੇਂ ਆਪਣੇ PGI ਵਿਖੇ ਨਸ਼ਾ ਮੁਕਤੀ ਸੈਂਟਰ ਹੈ ਤੇ ਰੈੱਡ ਕਰਾਸ ਦੇ ਵਿੱਚ 25 ਬੈੱਡ ਆਪਾਂ ਨੂੰ DC ਸਾਹਿਬ ਵੱਲੋਂ ਪ੍ਰੋਵਾਈਡ ਕਰਾਏ ਗਏ ਨੇ, ਤੇ ਉੱਥੇ ਉਸ ਦਾ ਇਲਾਜ ਹੈ ਜੋ ਬਿਲਕੁਲ ਫ੍ਰੀ ਕੀਤਾ ਜਾਂਦਾ ਹੈ। ਸੋ ਜੇਕਰ ਕੋਈ ਬਾਹਰੋਂ ਜਾਂ ਆਪਣੇ ਪਿੰਡੋਂ ਕੋਈ ਇਸ ਦੇ ਵਿੱਚ ਨਸ਼ਾ ਤਸਕਰੀ ਕਰਦਾ ਹੈ, ਕੋਈ ਨਸ਼ਾ ਵੇਚਦਾ ਹੈ, ਦੂਜੇ ਦੇ ਕਿਸੇ ਦੇ ਪੁੱਤ ਵਿਗਾੜਦਾ ਹੈ, ਤਾਂ ਉਹਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਜਾਵੇ ਸਿੱਧੇ ਰੂਪ ਦੇ ਵਿੱਚ। ਅੱਗੇ ਆ ਕੇ ਤੁਹਾਡਾ ਨਾਮ ਬਿਲਕੁਲ ਹੀ ਗੁਪਤ ਰੱਖਿਆ ਜਾਊਗਾ, ਕੋਈ ਤੁਹਾਡਾ ਨਾਮ ਨਸ਼ਰ ਨਹੀਂ ਹੋਊਗਾ। ਪੰਜਾਬ ਸਰਕਾਰ ਵੱਲੋਂ ਇਹ ਸਖਤ ਹਦਾਇਤ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਜੇਕਰ ਤੁਹਾਨੂੰ ਕੋਈ ਇਤਲਾਹ ਦਿੰਦਾ ਹੈ ਕਿਸੇ ਬਾਰੇ ਤਾਂ ਉਹਦਾ ਨਾਮ ਬਿਲਕੁਲ ਨਸ਼ਰ ਨਹੀਂ ਕਰਨਾ, ਨਾ ਤੁਹਾਡਾ ਕੋਈ ਮੋਬਾਈਲ ਨੰਬਰ ਨਸ਼ਰ ਹੋਊਗਾ। ਆਪਣੇ ਪਿੰਡਾਂ ਪਿੰਡਾਂ ਦੇ ਵਿੱਚ ਪੇਂਟ ਕਰਕੇ WhatsApp number ਵੀ ਲਾਏ ਗਏ ਨੇ, ਤੁਸੀਂ ਉਹਨਾਂ ਤੇ ਵੀ ਜਾਣਕਾਰੀ ਦੇ ਸਕਦੇ ਹੋ। ਉਹ ਨੰਬਰ ਹੈ 9779 100 ਪੂਰਾ 200। ਦੁਬਾਰਾ ਮੈਂ ਨੰਬਰ ਫੇਰ ਬੋਲਦਾ, 9779 100 ਪੂਰਾ 200। ਤੇ ਹੁਣ ਮੈਂ ਛੋਟੀ ਜਿਹੀ ਅਪੀਲ ਕਰੂੰਗਾ ਨੌਜਵਾਨ ਵੀਰਾਂ ਨੂੰ ਜਿਹੜੇ ਕਿ WhatsApp group ਚਲਾਉਂਦੇ ਨੇ, ਕਿਰਪਾ ਕਰਕੇ ਉਹ ਆਪਣੇ ਮੋਬਾਈਲ ਕੱਢ ਲੈਣ। ਮੈਂ ਤੁਹਾਨੂੰ ਇੱਕ ਨੰਬਰ ਬੋਲਾਂਗਾ, ਉਹ ਨੰਬਰ ਨੂੰ ਤੁਸੀਂ ਵੱਖ-ਵੱਖ ਗਰੁੱਪਾਂ ਦੇ ਵਿੱਚ ਐਡ ਕਰ ਦਿਓ। ਉਸ ਨੂੰ ਐਡ ਕਰਨ ਦਾ ਮਕਸਦ ਆਪਣਾ ਇਹ ਹੈ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੇਕਰ ਆਪਾਂ ਉਹ ਨੰਬਰ ਐਡ ਕਰਾਂਗੇ, ਉਸ ਉੱਪਰ ਪੰਜਾਬ ਸਰਕਾਰ ਆਪਣੀਆਂ ਵੱਖ-ਵੱਖ ਗਤੀਵਿਧੀਆਂ ਨਸ਼ਾ ਤਸਕਰਾਂ ਦੇ ਖਿਲਾਫ ਜਾਂ ਹੋਰ ਵੀ ਦੂਸਰੇ ਆਪਣੇ ਪੰਜਾਬ ਵਿੱਚ ਪੰਜਾਬ ਸਰਕਾਰ ਜੋ ਵੀ ਕੰਮ ਕਰ ਰਹੀ ਹੈ, ਉਹਨਾਂ ਦੀ ਵੀਡੀਓ ਫੁਟੇਜ ਵਗੈਰਾ ਉਸ ਨੰਬਰ ਤੇ ਆਉਂਦੀ ਹੈ, ਤਾਂ ਕਿ ਉਹ ਜਾਣਕਾਰੀ ਆਪਣੇ ਕੱਲੇ-ਕੱਲੇ ਤੱਕ ਪਹੁੰਚ ਸਕੇ। ਇਹ ਇੱਕ ਬਹੁਤ ਸੌਖਾ ਤਰੀਕਾ ਹੈ। ਮੇਰੀਆਂ ਭੈਣਾਂ ਵੀ ਜੋ WhatsApp group ਚਲਾਉਂਦੇ ਨੇ, ਹੁੰਦੇ ਨੇ, ਉਹਨਾਂ ਲਵੇ ਆਪਣੇ ਨਿੱਜੀ ਤੌਰ ਤੇ ਜਾਂ ਆਪਣੇ ਨੌਜਵਾਨ ਵੀਰ ਆ, ਉਹਨਾਂ ਲਵੇ ਵੀ ਦੋ ਦੋ ਚਾਰ ਚਾਰ, ਕਿਸੇ ਲਵੇ 10, ਕਿਸੇ ਲਵੇ 12 ਗਰੁੱਪ ਹੁੰਦੇ ਨੇ। ਸਰਪੰਚ ਸਾਹਿਬ ਨੂੰ ਵੀ ਬੇਨਤੀ ਹੈ ਕਿ ਤੁਹਾਡੇ ਲਵੇ ਜਿਹੜੇ ਗਰੁੱਪ ਚੱਲਦੇ ਨੇ, ਉਹਨਾਂ ਵਿੱਚ ਇਹ ਨੰਬਰ ਨੂੰ ਐਡ ਕਰ ਦਿਓ। ਉਹ ਨੰਬਰ ਹੈ ਜੀ 70652 85507।
ਮੈਂ ਨੰਬਰ ਦੁਬਾਰਾ ਬੋਲ ਰਿਹਾ ਜੀ, 70652 85507। ਇਸ ਨੂੰ ਵੱਖ-ਵੱਖ ਗਰੁੱਪਾਂ ਦੇ ਵਿੱਚ ਐਡ ਕਰ ਦਿਓ ਤਾਂ ਕਿ ਤੁਹਾਡੇ ਗਰੁੱਪ ਦੇ ਵਿੱਚ ਐਡ ਜਿੰਨੇ ਵੀ ਵਿਅਕਤੀ ਨੇ, ਉਹਨਾਂ ਤੱਕ ਇਕੱਲੇ ਇਕੱਲੇ ਤੱਕ ਇਹ ਜਾਣਕਾਰੀ ਸੌਖੀ ਪਹੁੰਚ ਸਕੇ। ਇੰਨਾ ਕਹਿੰਦਾ ਹੋਇਆ ਮੈਂ ਦੁਬਾਰਾ ਫਿਰ ਇੱਥੇ ਆਈ ਸਮੂਹ ਸਾਧ ਸੰਗਤ ਦਾ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।